ਨਮਸਕਾਰ, ਤੁਸੀਂ ਵੇਖ ਰਹੇ ਹੋ Indian TV news Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਡਾਇਰੈਕਸ਼ਨਸ ਨੇ ਆਰਗੇਨਾਈਜ਼ਡ ਕ੍ਰਾਈਮ ਤੇ ਅ, ਨਸ਼ਿਆਂ ਵਿਰੁੱਧ ਜ਼ੀਰੋ ਟੋਲਰੈਂਸ ਪਾਲਿਸੀ, ਉਹਦੇ ਤਹਿਤ ਪਹਿਲਾਂ ਵੀ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬੜੀ ਅੱਛੀਆਂ ਕਾਮਯਾਬੀਆਂ ਮਿਲੀਆਂ। ਆਰਗੇਨਾਈਜ਼ਡ ਕ੍ਰਾਈਮ ਤੇ ਕ੍ਰਿਮੀਨਲ ਦੇ ਖਿਲਾਫ ਬੜਾ ਅੱਛਾ ਐਕਸ਼ਨ ਹੋਇਆ, ਪਹਿਲਾਂ ਵੀ ਅੱਛੀਆਂ ਰਿਕਵਰੀਆਂ ਹੋਈਆਂ। ਤੋ ਇਹਦੇ 'ਚ ਵੀ ਇੱਕ ਬਹੁਤ ਵਧੀਆ ਕਾਮਯਾਬੀ ਮਿਲੀ ਹੈ। ਸਾਡੇ ਸੀਆਈਏ ਦੇ ਅ, ਜਿਹੜੀ ਟੀਮ ਨੇ ਚਾਰ ਮੁਲਜ਼ਮ ਗ੍ਰਿਫਤਾਰ ਕੀਤੇ ਜਿਹੜੇ ਬੜੇ ਨੋਟੋਰੀਅਸ ਗੈਂਗਸਟਰਸ ਨੇ, ਜਿਨ੍ਹਾਂ ਦਾ ਇੰਟਰ ਸਟੇਟ ਲਿੰਕੇਜਸ ਆਪਾਂ ਕਹਿ ਸਕਦੇ ਹਾਂ। ਇਹਨਾਂ ਨੂੰ ਗ੍ਰਿਫਤਾਰ ਕਰਕੇ ਪੰਜ ਪਿਸਟਲ ਤੇ ਲਾਈਵ ਕਾਰਟ੍ਰਿਜਸ ਇਹਨਾਂ ਤੋਂ ਬਰਾਮਦ ਕੀਤੇ ਗਏ ਨੇ। ਜਿਨ੍ਹਾਂ ਦੇ ਨਾਮ ਦੇਖੀਏ ਤਾਂ ਇਹਨਾਂ ਦਾ ਕਿੰਗਪਿਨ ਹੈਗਾ ਸ਼ਿਵਮ ਤੇ ਦੂਜਾ ਹੈਗਾ ਜ- ਜਸ਼ਨਦੀਪ ਔਰ ਨਵਦੀਪ ਤੇ ਉਜਵਲ। ਸੋ ਇਸ ਕਰਕੇ ਇਹਦੇ ਚ ਜਿਹੜੀ ਅਹ, ਜੇ ਇਹਦੇ ਚ ਅਸੀਂ ਡੀਪਲੀ ਇਨਵੈਸਟੀਗੇਟ ਜਦੋਂ ਕੀਤਾ, ਦੇਖਿਆ ਕਿ ਸ਼ਿਵਮ ਜਿਹੜਾ ਹੈ ਉੱਤਰਾ ਉੱਤਰਾਂਚਲ ਦਾ ਰਹਿਣ ਵਾਲਾ, ਉੱਤਰਾਖੰਡ ਦਾ, ਔਰ ਹੁਣ ਇੱਥੇ ਅੰਮ੍ਰਿਤਸਰ ਰਹਿ ਰਿਹਾ। ਸਾਡੇ ਚਾਰ ਜਿਹੜੇ ਅਟੈਂਪਟ ਟੂ ਮਰਡਰ ਕੇਸਿਸ ਔਰ ਲੜਾਈ ਝਗੜੇ ਦੇ ਕੇਸਿਸ, ਡਰਾਉਣ ਧਮਕਾਉਣ ਦੇ, ਐਕਸਟੋਰਸ਼ਨ ਦੇ ਕੇਸਿਸ ਦੇ ਵਾਂਟਡ ਸੀਗੇ ਇਹ। ਔਰ ਜਦੋਂ ਇਹਦਾ ਪਿਛੋਕੜ ਸਾਰਾ ਫਰੋਲਿਆ ਗਿਆ ਇਨਵੈਸਟੀਗੇਸ਼ਨ ਦੇ ਵਿੱਚ, ਇਹ ਦੇਖਿਆ ਗਿਆ ਕਿ ਇੰਦੌਰ ਦੇ ਵਿੱਚ ਵੀ ਪਹਿਲਾਂ ਫੜਿਆ ਗਿਆ, ਮੱਧ ਪ੍ਰਦੇਸ਼ ਦੇ ਵਿੱਚ ਲਾਰੈਂਸ ਬਿਸ਼ਨੋਈ ਗੈਂਗ ਦੇ ਬੰਦਿਆਂ ਨਾਲ ਮਿਲ ਕੇ ਉੱਥੇ ਵੀ ਆਰਮ ਸਮਗਲਿੰਗ ਦੀ ਜਿਹੜਾ ਨੈਟਵਰਕ ਇਹਨਾਂ ਦਾ ਬਸਟ ਹੋਇਆ ਸੀਗਾ। ਔਰ ਇਸ ਤੋਂ ਇਲਾਵਾ ਬਾਕੀ ਹੋਰ ਸਟੇਟਾਂ ਦੇ ਵਿੱਚ ਵੀ ਜਦੋਂ ਸਾਨੂੰ ਪਤਾ ਲੱਗਿਆ, ਜੇ ਮੁੱਢਲੀ ਪੁੱਛਗਿੱਛ ਚੱਲ ਰਹੀ ਹੈ, ਕਿ ਹੋਰ ਵੀ ਵਾਰਦਾਤਾਂ ਜਿਵੇਂ ਰੋਬਰੀ ਵਗੈਰਾ ਜਾਂ ਸਨੈਚਿੰਗ ਜਾਂ ਲੋਕਾਂ ਨੂੰ ਅ, ਧਮਕਾਉਣ ਦੀ ਜਾਂ ਗੋਲੀ ਚਲਾਉਣ ਦੀ, ਉਹ ਵੀ ਵਾਰਦਾਤਾਂ ਸਾਹਮਣੇ ਆਈਆਂ। ਔਰ ਇਸ ਤੋਂ ਇਲਾਵਾ ਜਿਹੜੀ ਹੁਣ ਇਹਨਾਂ ਦੀ ਮੁੱਢਲੀ ਪੁੱਛਗਿੱਛ ਤੋਂ ਗੱਲ ਪਤਾ ਲੱਗੀ ਹੈ, ਦੋ ਆਪਣੇ ਹੋਰ ਬੰਦੇ ਆ ਜਿਹੜੇ ਉਹ ਵੀ ਕ੍ਰਿਮੀਨਲ ਬੈਕਗ੍ਰਾਉਂਡ ਦੇ ਨੇ, ਉਹਨਾਂ ਦਾ ਇਹ ਮਰਡਰ ਪਲਾਨ ਕਰ ਰਹੇ ਸੀਗੇ ਆਉਣ ਵਾਲੇ ਦਿਨਾਂ 'ਚ। ਸੋ ਮੈਂ ਸਮਝਦਾ ਕਿ ਸਾਡੀ ਟੀਮ ਨੇ, ਜਿਸ 'ਚ ਡੀਸੀਪੀ ਸਾਡੇ ਰਵਿੰਦਰਪਾਲ ਜੀ, ਜਗਵਿੰਦਰ ਜੀ ਸਾਡੇ ਏਡੀਸੀਪੀ, ਹਰਵਿੰਦਰ ਜੀ ਏਸੀਪੀ ਸਾਹਿਬ, ਅਮੋਲਕਦੀਪ ਸਾਡੇ ਇੰਸਪੈਕਟਰ ਸੀਆਈਏ ਤੇ ਉਹਨਾਂ ਦੀ ਟੀਮ ਨੇ ਵਧੀਆ ਵਧੀਆ ਕੰਮ ਕੀਤਾ ਹੈ। ਬੜੀ ਅੱਛੀ ਪ੍ਰੀਵੈਂਸ਼ਨ ਹੋਈ ਹੈ। ਅਦਰਵਾਈਜ਼ ਕਿਤੇ ਨਾ ਕਿਤੇ ਕਿਸੇ ਦੀ ਜਾਨ ਵੀ ਜਾ ਸਕਦੀ ਸੀ। ਔਰ ਮਰਡਰ ਜੇ ਦੋ ਪਲਾਨ ਕੀਤੇ ਸੀ ਤਾਂ ਨੈਚੁਰਲੀ ਇਹਨਾਂ ਨੇ ਹੋਰ ਵੀ ਲੋਕਾਂ ਨੂੰ ਇਕੱਠੇ ਕਰਨਾ ਸੀ ਔਰ ਹੋਰ ਵੈਪਨਸ ਦੀ ਵੀ ਕਨਸਾਈਨਮੈਂਟ ਮੰਗਾਉਣੀ ਸੀਗੀ। ਜਿਹੜੀ ਇਹ ਵਾਲੀ ਵੈਪਨ ਦੀ ਕਨਸਾਈਨਮੈਂਟ ਹੈ, ਪਤਾ ਲੱਗਿਆ ਲਖਨਊ ਦੇ ਥਰੂ ਇਹਨਾਂ ਨੇ ਹਾਸਲ ਕੀਤੇ ਨੇ ਔਰ ਇਹਨਾਂ ਦੇ ਉੱਤੇ ਅਸੀਂ ਡੀਪਲੀ ਇਨਵੈਸਟੀਗੇਟ ਕਰ ਰਹੇ ਹਾਂ। ਹੋਰ ਐਂਗਲ ਵੀ ਇਹਦੇ 'ਚ ਆਉਣ ਵਾਲੇ ਨੇ, ਕਿਉਂਕਿ ਸਾਡੇ ਚਾਰ ਕੇਸਾਂ, ਜਿਵੇਂ ਮੈਂ ਤੁਹਾਨੂੰ ਦੱਸਿਆ, ਅਟੈਂਪਟ ਟੂ ਮਰਡਰ ਦੇ ਸਦਰ ਵਗੈਰਾ ਤੇ ਹੋਰ ਏਰੀਏ ਦੇ ਵਿੱਚ ਹੈਗੇ ਆ, ਉਹਨਾਂ 'ਚ ਵੀ ਇਹ ਵਾਂਟਡ ਨੇ ਬਾਈ ਨੇਮ। ਸੋ ਇਹਨਾਂ ਦੇ ਉੱਤੇ ਜਿਹੜੀ ਡੀਪਲੀ ਹੋਰ ਇਨਵੈਸਟੀਗੇਟ ਅਸੀਂ ਕਰ ਰਹੇ ਹਾਂ।
ਕੁੱਲ ਕੇਸ ਕਿੰਨੇ ਦੇ ਇਹਨਾਂ ਦੇ?
ਚਾਰ ਕੇਸ ਤਾਂ ਹੋਣਾ ਜੀ, ਹੋਰ ਬਾਕੀ ਵੀ ਕੇਸ ਅਸੀਂ ਕਢਾ ਰਹੇ ਹਾਂ ਇਹਨਾਂ ਦੇ। ਮੈਨੂੰ ਲੱਗਦਾ ਕਾਫੀ ਕੇਸ ਹੋਣਗੇ, ਜਿਵੇਂ ਇੰਦੌਰ ਦਾ, ਬਾਕੀ ਸਟੇਟਸ ਦਾ ਜੇ ਸਾਨੂੰ ਡੇਟਾ ਮਿਲਿਆ ਨਹੀਂ ਤਾਂ ਤਾਂ ਮੈਂ ਇਸ ਤੇ ਸਟੇਟਮੈਂਟ ਨਹੀਂ ਦੇਣਾ ਚਾਹੁੰਦਾ। ਲੋਕਲ ਤਾਂ ਮੇਰੇ ਖਿਆਲ ਅਹ, ਇਹਨਾਂ ਦੇ ਜਿਹੜੀ ਅਹ, ਕਿੰਨੇ ਕੇਸ ਨੇ ਇਹਦੇ ਲੋਕਲ?
ਸਰ, ਸਾਰਿਆਂ ਦੇ
ਕਢਾ ਲੈਣੇ ਸੀ ਨਾ। ਨਹੀਂ, ਰੈਂਸਮ ਵੀ ਜੀ ਤੇ ਅਹ, ਬਾਕੀ ਦੁਸ਼ਮਣੀ, ਬਾਕੀ ਲੋਕਾਂ ਦੀ ਸੁਪਾਰੀ ਤੇ ਇਹਦੇ ਜਿਹੜੇ ਛਿਆਹਠ ਚ ਵੀ ਹੈ ਕੇਸ ਔਰ ਉਹ, ਅਹ, ਜਿਹੜਾ ਦੋਸ਼ੀ ਨਵਦੀਪ ਹੈ, ਇਹਦੇ ਤੇ ਕੇਸ ਹੈ। ਉਜਵਲ ਦੇ ਉੱਤੇ ਛੇ ਕੇਸ ਨੇ ਅਲੱਗ-ਅਲੱਗ ਥਾਣਿਆਂ ਦੇ ਵਿੱਚ, ਜਿਹ ਚ ਅਹ, ਅਹ, ਪੱਚੀ ਆਰਮਜ਼ ਐਕਟ ਵੀ ਹੈ। ਜਸ਼ਨਦੀਪ ਦੇ ਉੱਤੇ ਦੋ ਕੇਸ ਨੇ, ਸ਼ਿਵਮ ਦੇ ਉੱਤੇ ਚਾਰ ਕੇਸ ਨੇ ਜਿਹੜੇ ਲੋਕਲ ਨੇ। ਨਹੀਂ, ਦੇਖੋ ਜੀ, ਇੰਦੌਰ ਜਦੋਂ ਫੜਿਆ ਗਿਆ ਤਾਂ ਉੱਥੇ ਅਸੀਂ ਸਾਰੀ ਉਹਦੀ ਬੈਕਗ੍ਰਾਉਂਡ ਮੰਗਾਈ ਕੇਸ ਦੀ ਔਰ ਈਵਨ ਮੀਡੀਆ ਰਿਪੋਰਟਸ ਵੀ ਮੰਗਾਈਆਂ। ਉਹਦੇ 'ਚ ਇਹ ਗੱਲ ਲਿਖੀ ਗਈ ਹੈ। ਉਹਨੂੰ ਅਸੀਂ ਉੱਥੇ ਸਪੈਸ਼ਲ ਵੈਰੀਫਾਈ ਕਰ ਰਹੇ ਹਾਂ ਥਰੂ ਦੀ ਲੋਕਲ ਪੁਲਿਸ।
ਗ੍ਰਿਫਤਾਰੀ
ਨਹੀਂ, ਅਜੇ ਦੇਖੋ, ਇਹ ਗੱਲ ਕਹਿਣੀ ਬੜੀ ਮੁਸ਼ਕਲ ਹੈ। ਪੁਰਾਣੀ ਗੱਲ ਤੁਹਾਨੂੰ ਦੱਸੀ ਹੈ ਇੰਦੌਰ ਦਾ, ਉੱਥੋਂ ਸਾਨੂੰ ਅਜੇ ਉਹਦੀ ਕਨਫਰਮੇਸ਼ਨ ਨਹੀਂ ਹੋਈ, ਪਰ ਮੀਡੀਆ ਰਿਪੋਰਟਸ ਤੇ ਬਾਕੀ ਜਿਹੜੀ ਸੋਸ਼ਲ ਮੀਡੀਆ ਤੋਂ ਸਾਨੂੰ ਪਤਾ ਲੱਗਿਆ, ਉਹਦੇ 'ਚ ਬਕਾਇਦਾ ਪੁਲਿਸ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਸੀ ਕਿ ਉਸ ਗੈਂਗ ਨਾਲ ਰਲ ਕੇ ਆਰਮਜ਼ ਰੈਕੇਟ ਜਿਹੜਾ ਉੱਥੇ ਚਲਾਇਆ ਜਾ ਰਿਹਾ ਸੀਗਾ ਔਰ ਉਹ 'ਚ ਇਹ ਮੁੰਡਾ ਜਿਹੜਾ ਸ਼ਿਵਮ ਹੈ, ਇਹ ਕ੍ਰਿਮੀਨਲ ਵੀ ਉਹਦੇ 'ਚ ਸ਼ਾਮਲ ਸੀ। ਹਾਂਜੀ, ਪਿੱਛੋਂ ਉੱਤਰਾਖੰਡ ਦਾ ਜੀ, ਹੁਣ ਇੱਥੇ ਰਹਿ ਰਿਹਾ ਆਪਣੇ ਅਠਾਸੀ ਫੁੱਟ ਰੋਡ, ਲక్ష్ਮੀ ਵਿਹਾਰ, ਮਜੀਠਾ ਰੋਡ, ਅੰਮ੍ਰਿਤਸਰ।
ਇਹਨਾਂ ਦੇ ਇਸ ਪਾਸੇ ਮਾਹੌਲ ਖਰਾਬ ਕਰਨ ਵਾਲੇ ਪਾਸੇ ਵੀ ਇਹਨਾਂ ਦਾ ਐਂਗਲ ਕੋਈ ਇਸ ਤਰੀਕੇ ਨਾਲ ਹੋਵੇ?
ਨਹੀਂ, ਦੇਖੋ, ਮਾਹੌਲ ਖਰਾਬ ਕਰਨ ਵਾਲੀ ਗੱਲ ਨਾਲੋਂ ਜ਼ਿਆਦਾ ਕ੍ਰਿਮੀਨਲ ਐਂਗਲ ਤੇ ਆਰਗੇਨਾਈਜ਼ ਕ੍ਰਾਈਮ ਐਂਗਲ ਇਸ ਕੇਸ ਦੇ ਵਿੱਚ ਜ਼ਿਆਦਾ, ਬਟ ਸਟਿਲ ਪੰਜ ਵੈਪਨਸ ਦੀ ਰਿਕਵਰੀ ਹੋਣੀ, I feel it is a very good development.
Sir, ਇਹ ਲੋਕਲ ਨੇ ਕਿ ਬਾਹਰੋਂ ਬਾਹਰ ਦੇ?
ਤੁਹਾਨੂੰ ਨਹੀਂ, ਕਿਉਂਕਿ ਉਹ ਸਾਰੀਆਂ ਕਢਾ ਰਹੇ ਆ, ਸਦਰ ਦੀਆਂ ਹੈਗੀਆਂ, ਹੋਰ ਹੈਗੀਆਂ ਜਿਨ੍ਹਾਂ 'ਚ ਵਾਂਟਡ ਨੇ। ਉਹ ਜ਼ਿਆਦਾ ਅਟੈਂਪਟ ਟੂ ਮਰਡਰ ਹੈ, ਲੜਾਈ ਝਗੜੇ ਔਰ ਆਰਮਜ਼ ਐਕਟ ਦੀ ਗੋਲੀ ਵਗੈਰਾ ਚਲਾਈ ਹੈ।
ਕਿੰਨਾ ਵੱਡਾ ਗੈਂਗ ਹੈ ਇਹਨਾਂ ਦਾ?
ਦੇਖੋ, ਇਹਦੇ 'ਚ ਮੈਨੂੰ ਉਮੀਦ ਹੈ ਕਿ ਦੋ ਚਾਰ ਬੰਦੇ ਇਹਨਾਂ ਦੇ ਹੋਰ ਅਸੀਂ ਫੜਾਂਗੇ ਆਉਣ ਵਾਲੇ ਦਿਨ 'ਚ ਔਰ ਉਹਨਾਂ 'ਚੋਂ ਹੋ ਸਕਦਾ ਰਿਕਵਰੀ ਵੀ ਹੋਵੇ।
ਸਾਰੇ ਜਦੋਂ ਇਹ ਮਿਲੇ ਤਾਂ ਇਹਨਾਂ ਆਪ ਕਨੈਕਸ਼ਨ ਜੇਲ੍ਹ ਚ ਮਿਲੇ ਜਾਂ ਬਾਤ ਕਰਦੇ ਮਿਲੇ ਜਾਂ?
ਇਹ ਅਪਰਾਧ ਪੁਰਾਣੇ ਹੀ ਦੇਖੋ ਤੇ ਲੋਕਲ ਨੇ ਤਿੰਨ ਬੰਦੇ, ਤਾਂ ਇਹ ਚੌਥਾ ਬੰਦਾ ਜਿਹੜਾ ਸ਼ਿਵਮ ਹੈ, ਇਹ ਪੁਰਾਣਾ ਗੈਂਗਸਟਰ ਹੈ। ਇਹਨੇ ਨੈਚੁਰਲੀ ਉਹਨਾਂ ਨੂੰ ਨਾਲ ਆਪਣੇ ਜੋੜ ਲਿਆ ਤੇ ਉਹਨਾਂ ਦਾ ਸਰਗਨਾ ਬਣ ਗਿਆ ਇਹ।
ਸਰ, ਗ੍ਰਿਫਤਾਰੀ ਕਿਹੜੀ ਜਗ੍ਹਾ ਤੇ ਹੋਈ?
ਇਹ ਰਣਜੀਤ ਐਵਨਿਊ ਦੇ ਏਰੀਏ ਚੋਂ ਕੀਤੀ ਗਈ ਹੈ ਸੀਆਈਏ ਸਟਾਫ ਵੱਲੋਂ ਔਰ ਸੀਕ੍ਰੇਟ ਇਨਫੋਰਮੇਸ਼ਨ ਦੇ ਉੱਤੇ ਕੇਸ ਰਜਿਸਟਰ ਕੀਤਾ ਗਿਆ।
ਇਹਨਾਂ ਦੇ ਮਾਮਲੇ ਦੇ ਵਿੱਚ ਵੀ ਸਰ ਕੋਈ ਇਹਨਾਂ ਦਾ ਹੈਗਾ ਸੀ ਜਾਂ?
ਨਸ਼ੇ ਵਾਲੀ ਗੱਲ ਨਹੀਂ ਅਜੇ ਕੋਈ ਆਈ ਸਾਹਮਣੇ। ਆਰਗੇਨਾਈਜ਼ ਕ੍ਰਾਈਮ ਤੇ ਗੈਂਗਸਟਰ ਨੋਟੋਰੀਅਸ ਇਹ ਮੰਨੇ ਜਾ ਸਕਦੇ ਆ।
ਸਰ, ਇਹ ਛੋਟੇ ਲੱਗ ਰਹੇ ਦੇਖਣ।
ਦੇ ਵਿੱਚ ਅਠਾਰਾਂ ਸਾਲ ਦੇ।
ਨਹੀਂ, ਉਹ ਉਮਰ ਤਾਂ ਇਹਨਾਂ ਦੀ ਅਹ, ਜਿਹੜੀ ਹੈਗੀ ਆ ਅਹ, ਨਵਦੀਪ ਪੱਚੀ ਸਾਲ ਦਾ ਜੀ, ਉਜਵਲ ਹੰਸ ਚੌਵੀ ਸਾਲ ਦਾ ਹੈ, ਜਸ਼ਨਦੀਪ ਇੱਕੀ ਸਾਲ ਦਾ ਔਰ ਸ਼ਿਵਮ ਜਿਹੜਾ ਚੌਵੀ ਸਾਲ ਦਾ। ਸਾਰੇ ਮੇਜਰ ਨੇ ਜੀ।
ਉਹਨਾਂ ਸਰ, ਜਿਸ ਤਰ੍ਹਾਂ ਛੋਟੀਆਂ ਨੇ, ਇਹਨਾਂ ਨੂੰ ਇਲਾਜ ਕਿਸ ਤਰੀਕੇ ਦੀ? ਸਿਰਫ ਇੱਕ ਡੋਰ ਬਣਾਉਣ ਦੇ ਚੱਕਰ ਦੇ ਨਾਲ ਲੱਗ ਕੇ ਜਾਂ ਪੈਸਾ ਵੀ ਇਹਨਾਂ ਨੂੰ ਮਿਲਦਾ ਕੀ?
ਦੇਖੋ ਬਦਰ, ਜਦੋਂ ਮੈਂ ਇਹ ਤਾਂ ਗੱਲ ਬੜੀ ਕਲੀਅਰ ਹੈ ਕਿ ਕ੍ਰਾਈਮ ਦੀ ਦੁਨੀਆ 'ਚ ਜਦੋਂ ਕੋਈ ਵੀ ਕ੍ਰਿਮੀਨਲ ਪੈਰ ਰੱਖਦਾ ਹੈ, ਇੱਕ ਤਾਂ ਉਹਨੂੰ ਮੈਂ ਸਮਝਦਾ ਕਿ ਕ੍ਰਿਮੀਨਲ ਪ੍ਰਵਿਰਤੀ ਮਾਈਂਡ 'ਚ ਹੁੰਦੀ ਹੁੰਦੀ ਹੈ ਔਰ ਜਦੋਂ ਬਾਰ-ਬਾਰ ਬੰਦਾ ਜੇਲ੍ਹ ਜਾਇਆ ਹੁੰਦਾ, ਉੱਥੇ ਹੋਰ ਕਨੈਕਸ਼ਨ ਮਿਲ।
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ Indian TV news Punjab.